ਕਰਨਾ ਗਸਤੋ ਕੀ ਨਾ ਤੁਹਾਡਾ ਮੇਰਾ ਨਾਮ ਪ੍ਰਭਜੀਤ ਸਿੰਘ ਹੈ ਕਰਨਾਲ ਤੋਂ ਆਇਆ ਮੈਂ ਤੇ ਸ਼ਰਾਬ ਕੋ ਪੀਤੀ ਹੋਈ ਮੈਂ ਪੀਤੀ ਬਿਨਾ ਮੈਂ ਮੇਰੇ ਮਰਜ਼ੀ ਹੈ ਕਿਰਪਾਨ ਪਾ ਕੇ ਕਿਰਪਾਨ ਬਿਨਾ ਕਿਰਪਾਨ ਪਾ ਕੇ ਬਿਨਾ ਕਰਦੇ ਉਹ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਤਮੀਜ਼ੀਆਂ ਕਰਦੇ ਗੁਰੂ ਮੇਰੇ ਆਖਾ ਬਰਾਓ ਵੀਡੀਓ ਬਣਾਓ ਗੁਰੂ ਮੇਰੇ ਆਖਾ ਉਹ ਬੋਲਣਾ ਜ਼ਿਆਦਾ ਹਾਂ ਬੋਲਣਾ ਐਡਾ ਮੁਸਕਰਿਆ ਤੁਸੀਂ ਅੰਦਰ ਗਏ ਸੀ ਸਾਰਾ ਕੁਝ ਕਰਕੇ ਆਇਆ ਮੈਂ ਅੰਦਰ ਨਹੀਂ ਦਰਬਾਰ ਸਾਹਿਬ ਨਹੀਂ ਗਿਆ ਹਾਂ ਉੱਥੇ ਨਹੀਂ ਗਿਆ ਮੈਂ ਦਾਰੂ ਸੋਰੇ ਪੀਤੀ ਆ ਮੈਂ ਸਾਰੇ ਪੀਤੀ ਹੈ ਪੀਤੀ ਸ਼ਰਾਬ ਜੀ ਹਾਂ ਪੀਤੀ ਹੈ ਪੀਤੀ ਮਾਹੂਨ ਪੀਤੀ ਐਕਟ ਵੀ ਸੀ ਮੈਂ ਕੱਲੇ ਆਇਓ ਨਹੀਂ ਮਹਾ ਕੱਲੇ ਆ ਮੈਂ ਬੱਚੇ ਨੇ ਦੋ ਮੁੰਡੇ ਨੇ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ ਮਜਾ ਆਉਂਦਾ ਅੰਦਰ ਨਹੀਂ ਗਿਆ ਅੰਦਰ ਚੱਲ ਆ ਤੇ ਫਿਰ ਵੀ ਤੁਹਾਨੂੰ ਬੜਿਆ ਕਿਉਂ ਫਿਰ ਅੰਦਰ ਜੇ ਤੁਹਾਨੂੰ ਨਾ ਫੜਿਆ ਫੜਕੀ ਨਾ ਨਾਮ ਵੀ ਕਿੱਥੋਂ ਦਾ ਆ ਮੈਂ ਕਰਨਾਲ ਦਾ ਕਰਨਾਲ ਤੋਂ ਆਇਓ ਕਿੰਨੇ ਦਿਨ ਹੋ ਗਏ ਇੱਥੇੋਂ ਆਪਾਂ ਥਾਂ ਲਿਆ ਹੈ 3 ਦਿਨ ਕਿੰਨੇ ਹੋ ਗਏ ਆਪਾਂ ਥਾਂ ਲਿਆ 19 20 ਅਗਸਤ ਦੇ ਵਿੱਚ ਆਪਾਂ ਮਾਰੇ ਨਾ ਪਾਈ ਮਨਸਰ ਗੁਰਦੁਆਰੇ 有哪个无聊？